ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਦੀ ਜਿਹੜੀ ਵੀਡੀਓ ਆ, ਇਹ ਹੈਗੀ jazzy b ਤੇ। ਉਹਨੇ ਕੋਈ ਗੱਲ ਕੀਤੀ ਆ ਤੇ ਉਹਦੇ ਕਰਕੇ ਬੜੇ ਲੋਕ ਉਹਦੇ ਖਿਲਾਫ ਬੋਲਦੇ ਆ, ਲੇਡੀਜ਼ ਵੀ ਬੋਲ ਰਹੀਆਂ। ਲੇਡੀਜ਼ ਨੂੰ ਬੋਲਣਾ ਵੀ ਚਾਹੀਦਾ ਹੈ। ਇਹ ਪਹਿਲੇ ਟਾਈਮਾਂ ਤੋਂ ਕਦੀ ਕਿਸੇ ਨੂੰ ਉਹਨੂੰ ਟੋਟਾ, ਕਦੀ ਕੁੜੀ ਨੂੰ ਬੰਬ, ਕਦੀ ਪਟਾਕਾ, ਅਲੱਗ-ਅਲੱਗ ਨਾਂ ਰੱਖਦੇ ਨੇ ਗਲਤ-ਗਲਤ, ਹਨਾ, ਰਾਈਟਰ ਲਿਖ ਦਿੰਦੇ ਨੇ, ਇਹ ਗਾ ਦਿੰਦੇ ਨੇ ਤੇ ਆਪਾਂ ਉਹੀ ਚੀਜ਼ਾਂ ਪ੍ਰਚਲਿਤ ਕਰਦੇ ਆ। ਉਹ ਮੂਰਖ ਲੋਕ ਹੀ ਹੈ ਜਿਹੜੇ ਇਹਨਾਂ ਦੇ ਢਿੱਡੋਂ ਜੰਮਦੇ ਆ ਤੇ ਇਹਨਾਂ ਨੂੰ ਗਾਹਾਂ ਮਾੜੀਆਂ ਕਹਿੰਦੇ। ਆਪਣੀ ਮਾਂ ਮਾਂ ਆ, ਦੂਜੇ ਦੀ ਮਾਂ ਮਾਂ ਨਹੀਂ ਹੈਗੀ। ਤੇ ਇਹਨੇ ਭੇਡ ਕਿਹਾ ਹਨਾ, ਉਹ ਸ਼ਬਦ ਭੇਡ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਅਹ ਇਹਨੂੰ ਸਪੀਡ ਰਿਕਾਰਡ ਵਾਲਿਆਂ ਨੂੰ ਤਾਂ jazzy b ਨੂੰ, ਵੀ ਤੁਸੀਂ ਆਪਣਾ ਇਤਿਹਾਸ ਤਾਂ ਦੱਸੋ, ਤੁਹਾਡਾ ਕੀ ਇਤਿਹਾਸ ਹੈ, ਤੁਸੀਂ ਸਪੀਡ ਬਣਾਈ ਕਿੱਦਾਂ ਹੈ? ਸਭ ਤੋਂ ਵਫਾਦਾਰ jazzy b ਦਾ ਹੁੰਦਾ ਸੀ ਰਾਣਾ। ਰਾਣੇ ਨੂੰ ਪਹਿਲਾਂ ਦਿਨੇਸ਼ ਨੇ ਉੱਥੋਂ ਕਢਾਇਆ ਤੇ ਜਿਹੜਾ ਦਿਨੇਸ਼ ਸੀਗਾ, ਇਹ ਇੰਦਰਜੀਤ ਬੈਂਸ ਦੇ ਦਫ਼ਤਰ 'ਚ ਕੰਮ ਕਰਦਾ ਸੀ, ਠੀਕ ਹੈ। jazzy b ਦਾ ਐਗਰੀਮੈਂਟ ਖਤਮ ਹੋਣ ਵਾਲਾ ਸੀ ਤੇ ਇਹਨੇ ਫਿਰ ਉਹਨੂੰ ਪਟਾ ਪੱਟ- ਪੱਟ ਲਿਆ, ਕਹਿ ਸਕਦੇ ਹਾਂ ਜੀ, jazzy b ਨੂੰ ਪੱਟ ਲਿਆ ਤੇ ਪੱਟ ਕੇ ਆਪਣੇ ਨਾਲ ਐਗਰੀਮੈਂਟ ਕਰ ਲਿਆ ਤੇ ਇਹਨਾਂ ਦਾ ਸਿਸਟਮ ਚੱਲ ਪਿਆ ਉਸ ਹਿਸਾਬ ਨਾਲ। ਤੇ ਇਹਨਾਂ ਦੀ ਇਹ ਹਿਸਟਰੀ ਆ ਔਰ ਉਹ ਜਿਹੜੇ ਪਰਸਨਲੀ ਜਾਣਦੇ ਆ, ਉਹ ਸਮਝ ਗਏ ਹੋਣੇ ਆ। ਆ ਗੱਲ ਸ਼ੁਰੂ ਹੋਈ ਤੇ ਉਹ ਸੋਚਣਗੇ ਵੀ ਇਹ ਪੂਰੀ ਧੁਰ ਤੱਕ ਲੈ ਕੇ ਜਾਊ। ਹੱਲੇ ਮੈਂ ਧੁਰ ਤੱਕ ਨਹੀਂ ਲੈ ਕੇ ਜਾਣੀ। ਮੈਂ ਇਸ ਬੰਦੇ ਖਿਲਾਫ ਨਾ ਬੋਲਿਆ ਸੀ, ਨਾ ਬੋਲਣਾ ਸੀ, ਪਰ ਤੁਸੀਂ ਸੋਚ ਕੇ ਦੇਖੋ ਕਿ ਤੂੰ ਕੀ ਜਾਣਦੀ ਭੇਡੇ। ਇਹਦੀ ਕਰਤੂਤ ਜਿਹੜੀ ਪਹਿਲਾਂ ਇਹਨੇ ਕਿਹਾ ਸੀ, ਅਹ ਜਿੰਨੇ ਦੀ ਤੂੰ ਸਾਰੀ ਸੱਜਦੀ ਓਨੇ ਵਿੱਚ ਮਿੱਤਰਾਂ ਦੇ ਬੂਟ ਆਉਂਦੇ ਆ, ਤੇ ਇਹ ਬੰਦੇ ਨੇ ਉੱਥੋਂ ਇਹ ਕਦਮ ਪੁੱਟਿਆ ਸੀ। ਤੁਸੀਂ ਇਹਨਾਂ ਨੂੰ ਰੋਕਦੇ ਹੈ ਨਹੀਂ, ਜਿਹੜੇ ਇਹਨਾਂ ਦੇ ਫੈਨ ਨੇ ਉਹ ਬੜਬੜੀਆਂ ਗੱਲਾਂ ਕਰਦੇ ਆ ਜੀ, ਇਹ ਐ ਆ, ਉਹ ਐ ਆ। ਇਹਨਾਂ ਨੇ ਆਪਣੇ ਹੀ ਬੰਦੇ ਛੱਡੇ ਹੁੰਦੇ ਆ, ਆਪਣੀਆਂ ਹੀ ਰੀਲਾਂ ਬਣਾ ਬਣਾ। ਹੁਣ ਦੇਖੋ ਚਮਕੀਲਾ ਆ ਰਹੀ ਨਾ, ਦਲਜੀਤ ਦੇ ਕਿਵੇਂ ਰੀਲਾਂ ਬਣ ਰਹੀਆਂ। ਤੇ ਦਲਜੀਤ ਬਾਰੇ ਅਗਲੀ ਵੀਡੀਓ ਮੈਂ ਪਾਉਂਗਾ ਜੀ, ਉਹਦੇ ਜਵਾਕ ਕਿੱਡਾ ਬੜਾ ਆ, ਜਿਹੜੇ ਕਹਿੰਦੇ ਤੇ ਮ- ਵਿਆਹ ਹੁਣ ਹੋਇਆ, ਉਹਦਾ ਜਵਾਕ ਵਿਆਹੁਣ ਵਾਲਾ ਹੋ ਗਿਆ, ਤੁਸੀਂ ਉਹਦੇ ਵਿਆਹ ਦੀ ਗੱਲ ਕਰਦੇ ਹੋ। ਉਹਦੀ ਹਿਸਟਰੀ ਪੂਰੀ ਦੱਸਦਾ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੇ ਇਹ ਜਿਹੜਾ ਹੁਣ ਅਹ, ਇਹਦੇ ਖਿਲਾਫ ਕਿੰਨੀਆਂ ਜਨਾਨੀਆਂ ਨੇ ਬੋਲਿਆ, ਪਰ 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 ਕਹਿਣ ਦਾ ਮਤਲਬ ਇਹ ਤਾਂ ਆ ਵੀ ਇਹ ਬੰਦਾ ਇਹੀ ਚਾਹੁੰਦਾ ਸੀ, ਉਹ ਹੋ ਰਿਹਾ। ਉਹਦੀ ਪਬਲਿਸਿਟੀ ਹੋਣੀ ਚਾਹੀਦੀ, ਉਹ ਹੋ ਰਹੀ ਆ। ਉਹ ਜਿੰਨਾ ਰੌਲਾ ਪੈ ਰਿਹਾ, ਬਾਅਦ ਚ ਆ ਕੇ ਮਾਫੀ ਵੀ ਮੰਗ ਲਊ। ਇਹਨਾਂ ਬੇਸ਼ਰਮਾਂ ਨੂੰ ਸ਼ਰਮ ਥੋੜੀ ਆ ਕੋਈ? ਉਹ ਤਾਂ ਬੇ ਬਦਤਮੀਜ਼ ਲੋਕ ਨੇ ਇਹ ਹੱਦੋਂ ਵੱਧ, ਹਨਾ। ਉਹਦੀ ਇੰਨੀ ਹਾਈਲਾਈਟ ਕਰਤਾ ਗਾਣੇ ਨੂੰ, ਜੇ ਨਹੀਂ ਸੁਣਿਆ ਹੁਣ ਵੀ ਸੁਣਿਆ ਹੈ, ਜਿੱਦਾਂ ਬਾਕੀ ਸਾਰਿਆਂ ਦਾ। ਮੈਂ ਹੁਣ ਕਈ ਵੀਡੀਓ ਬਣਾ ਨਹੀਂ ਸਕਿਆ। ਇਹ ਸ਼ਾਇਦ ਇਸ ਘਰ ਵਿੱਚ ਮੇਰੀ ਆਖਰੀ ਵੀਡੀਓ ਹੋਊਗੀ ਤੇ ਮੈਂ ਕਿਤੇ ਸ਼ਿਫਟ ਹੋਣ ਲੱਗਾ। ਤੇ ਕਈ ਮਿੱਤਰਾਂ ਭਰਾਵਾਂ ਦਾ thank you, ਹਨਾ। ਤੇ ਇੱਕ ਦੀਪ ਮੁੰਡਾ ਆ, ਹਨਾ, ਮਲੇਰਕੋਟਲੇ ਤੋਂ, ਇੱਕ ਨੰਗਲ ਤੋਂ ਗੋਪੀ, ਉਹ ਕਹਿੰਦਾ ਹੁੰਦਾ ਮੇਰਾ ਨਾਂ ਲਾਓ, ਉਹਦਾ ਵੀ ਨਾਂ ਲੈ ਦਿੱਤਾ, ਹਨਾ। ਤੇ ਵੀਡੀਓ ਜਿੰਨੇ ਕੁ ਹੋਏ ਮੈਂ ਪਾ ਸਕਦਾ, ਕੱਲ ਨੂੰ ਜਾਂ ਪਰਸੋਂ ਨੂੰ ਲਾਈਵ ਆਉਣ ਦੀ ਕੋਸ਼ਿਸ਼ ਕਰਦਾ ਮੈਂ ਹਮੇਸ਼ਾ, ਪਰ ਕੀ ਕਰਾਂ ਸੱਜਣੋ, ਜਿਹੜੇ ਮੇਰੇ ਬਾਰੇ ਗੱਲਾਂ ਕਰਦੇ, ਉਹਨਾਂ ਨੂੰ ਇਹ ਦੱਸ ਦਵਾਂ, ਇਹ ਸੌਖਾ ਨਹੀਂ ਹੈ ਕਿਸੇ ਦੇ ਪਰਦੇ ਖੋਲ੍ਹਣੇ ਇਦਾਂ ਜਾਂ ਕਿਸੇ ਦੀ ਗੱਲ ਕਰਨੀ, ਹਨਾ? ਤੇ ਇਹ ਸੱਚ ਜਿਹੜਾ ਬੋਲਣਾ ਨਾ, ਇਹ ਬੋਲ ਬੋਲ ਕੇ ਸੱਚ ਤੇ ਆਪਣੇ ਕੁਰਬਾਨੀ ਬਹੁਤ ਬੜੀ ਦੇਣੀ ਪੈਂਦੀ ਹੈ, ਹਨਾ? ਇਹਦੇ ਬਾਰੇ ਗਾਹਾਂ ਜਾ ਕੇ ਗੱਲ ਕਰਾਂਗੇ। ਤੇ ਬਾਕੀ ਬਹੁਤ ਮਿਹਰਬਾਨੀ। ਅੱਜ ਇਹਨੂੰ ਭੇਟ ਕੇ ਇਹਨੂੰ ਸੂਤ ਕਰੋ। ਇਹਦੇ ਨਾਲ ਜਿਹੜੇ ਇੱਕ ਫਿਰਦਾ ਹੁੰਦਾ ਸਰਦਾਰ ਜੀ, ਉਹ ਪਹਿਲਾਂ ਤਾਂ ਹਾਮੀ ਭਰਤੀ ਮਿਲਣ, ਜਦ ਉਹਨੂੰ ਪਤਾ ਲੱਗਿਆ ਵੀ ਰਾਜਵੀਰ ਬਾਵਾ, ਫਿਰ ਉਹ ਮਿਲਿਆ ਹੀ ਨਹੀਂ। ਉਹਦਾ ਕੋਈ ਗੁਆਂਢੀ ਪਿੰਡਾਂ ਦਾ ਆ, ਹਨਾ? ਉਹਦੀ ਮੇਰੇ ਕੋਲ ਫੋਟੋ ਹੋਈ ਤਾਂ ਲਾ ਦੂੰਗਾ, ਜੇ ਨਾ ਹੋਈ ਤਾਂ ਔਖਾ। ਫਿਰ ਦੇਖੋ ਇਹ ਆ ਕੁਛ ਕਰਦੇ ਆ। ਜੁਰਤ ਵਾਲੇ ਸੱਚੇ ਚੰਗੇ ਬੰਦੇ ਨੂੰ ਜਮਾਂ ਹੀ ਨਹੀਂ ਮਿਲਦੇ, ਤੇ ਤੁਹਾਡੇ ਤਾਂ ਪਹੁੰਚ ਤੋਂ ਹੈ ਹੀ ਬਹੁਤ ਬਾਹਰ। ਜਿਹੜੇ ਇਹਨਾਂ ਦੇ ਕਮੈਂਟ ਪਾਉਂਦੇ, ਇਹਨਾਂ ਦੇ ਫੈਨ ਬਣਦੇ, ਸੋਚ ਕੇ ਦੇਖੋ। ਇਹ ਗਲਤ ਫਹਿਮੀਆਂ 'ਚ ਨਾ ਰਹੋ, ਇਹਨਾਂ ਨੂੰ ਰਾਹੇ ਲਿਆਓ ਇਹਨਾਂ ਨੂੰ। ਭੇਡਾਂ ਇਹ ਆਪ ਹੈ। ਨਿੰਦੀ ਇੰਦੀ ਜਸਵਾਲ ਇੱਕ ਵਾਰ ਪਹਿਲਾਂ ਉਹ ਵੀ ਭੇ ਕਹਿੰਦਾ ਸੀ ਕੁੜੀਆਂ ਨੂੰ ਅਕਲ ਨਹੀਂ ਹੈ। ਸਾਰੇ ਹੀ ਇਸ ਪਾਸੇ ਨੂੰ ਤੁਰ ਪਏ। ਇਹਨਾਂ ਨਾਲ ਵਿਆਹ ਹੀ ਨਾ ਕਰਾਉਣ ਕੁੜੀਆਂ, ਮੈਂ ਤਾਂ ਕਹਿੰਦਾ, ਫਿਰ ਇਹਨਾਂ ਨੂੰ ਪਤਾ ਲੱਗੇ, ਹਨਾ? ਇਹ ਗੱਲਾਂ ਸਮਝਣ ਵਾਲੀਆਂ। ਟਾਂ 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 ਵੱਜੀ ਜਾਂਦਾ ਵਿੱਚ, ਵਿਹਲਾ ਹੈ ਵੀ, ਹਨਾ? ਚਲੋ ਕੋਈ ਨਹੀਂ, ਮਿਹਰਬਾਨੀ, ਸ਼ੁਕਰੀਆ। ਸਭ ਆਪਣਾ ਆਪਣਾ ਖਿਆਲ ਰੱਖਿਓ ਭਾਈ। ਮਿਲਦੇ ਆ ਫਿਰ, ਹਫ਼ਤੇ 'ਚ ਦੋ ਵੀਡੀਓ ਜ਼ਰੂਰ ਪਾਇਆ ਕਰੂੰਗਾ। ਮਿਹਰਬਾਨੀ, ਸ਼ੁਕਰੀਆ।